ਜਿਹੜੇ ਤਖਤਾਂ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਬੈਠੇ ਆ ਨਾ, ਉਹਨਾਂ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹਾਵ ਭਾਵ ਪੜ੍ਹੋ ਕੀ ਆ, ਬਾਕੀਆਂ ਨਾਲੋਂ ਵੱਖਰੇ ਆ।
ਜੀ, ਹੂੰ
ਉਹ ਜਾਣਦੇ ਆ ਵੀ ਲਿਫਾਫੇ ਦੇ ਵਿੱਚ ਕੀ ਆ ਤੇ ਸਾਡੇ ਕੋਲੋਂ ਅਖਵਾਇਆ ਜਾਣਾ ਇਹ।
ਬਿਲਕੁਲ ਸਹੀ ਗੱਲ ਹੈ।
ਇਹ ਸੱਚ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਚਿਹਰੇ ਉੱਤੋਂ ਦੀਦਾ। ਸ੍ਰੀ ਦਮਦਮਾ ਸਾਹਿਬ ਦੇ ਅੱਜ ਤੋਂ ਕੁਝ ਵਰੇ ਪਹਿਲਾਂ ਗਿਆਨੀ ਗੁਰਮੁਖ ਸਿੰਘ ਜੀ ਹੋਰਾਂ ਨੇ ਜੋ ਕੁਝ ਦੱਸਿਆ ਸੀ, ਸਾਰੇ ਦਾ ਸਾਰਾ ਉਹੀ ਆ ਪ੍ਰਦੀਪ ਕਲੇਰ ਦੱਸ ਰਿਹਾ। ਜੋ ਕੁਝ ਗਿਆਨੀ ਗੁਰਮੁਖ ਸਿੰਘ ਜੀ ਹੋਰਾਂ ਨੇ ਇਹ ਸਾਰੇ ਦਾ ਸਾਰਾ ਜੋ ਕੁਝ ਵੀ ਹੈ, ਕਿਵੇਂ ਸੌਦੇ ਸਾਹਿਬ ਨੂੰ ਮਾਫ ਕੀਤਾ ਗਿਆ, ਕਿਵੇਂ ਸੁਖਬੀਰ ਬਾਦਲ ਦੇ ਘਰ ਉੱਥੇ ਉਹਨਾਂ ਦੇ ਚੰਡੀਗੜ੍ਹ ਬੈਠ ਕੇ ਸਾਰਿਆਂ ਨੂੰ ਸੱਦਿਆ ਗਿਆ, ਕਿਹਨੇ ਲਿਖੀ ਚਿੱਠੀ, ਕਿਹਨੇ ਲਿਖਵਾਈ, ਇਹ ਸਾਰੇ ਦਾ ਸਾਰਾ ਗਿਆਨੀ ਗੁਰਮੁਖ ਸਿੰਘ ਜੀ ਹੋਰਾਂ ਨੇ ਅੱਜ ਤੋਂ ਕੁਝ ਵਰੇ ਪਹਿਲਾਂ ਜਦੋਂ ਹੋਇਆ ਤੇ ਗਿਆਨੀ ਗੁਰਮੁਖ ਸਿੰਘ ਜੀ ਨੂੰ ਸ੍ਰੀ ਦਮਦਮਾ ਸਾਹਿਬ ਤੋਂ ਹਟਾ ਕੇ ਹੁਣ ਪਤਾ ਨਹੀਂ ਉਹ ਕਿੱਥੇ ਪਿੱਛੇ ਕਿਤੇ ਸੇਵਾ ਚ ਲਾਤਾ ਉਹਨਾਂ ਨੂੰ, ਤੇ ਉਹੀ ਕੁਛ ਹੁਣ ਉਹ ਪ੍ਰਦੀਪ ਕਲੇਰ ਦੱਸ ਰਿਹਾ। ਲਿਫਾਫੇ ਵਿੱਚੋਂ ਨਿਕਲੇ ਹੋਏ ਜਥੇਦਾਰ, ਇਹ ਲਿਫਾਫਾ ਕਲਚਰ ਬਣ ਚੁੱਕਿਆ ਸਾਡਾ। ਜੋ ਕੁਝ ਵੀ ਹੈ ਸਾਰਾ ਕੁਝ ਜਿਹੜਾ ਸਾਰਾ ਪ੍ਰੀ ਪਲਾਨ ਆ ਇਹ, ਇਹਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਹੁਣੀ ਜਾਣਦੇ ਆ। ਇਸੇ ਕਰਕੇ ਉਹਨਾਂ ਦਾ ਚਿਹਰੇ ਦੇ ਹਾਵ ਭਾਵ ਉੜੇ ਹੋਏ ਆ। ਤੁਸੀਂ ਉਹਨਾਂ ਦੀ ਤਸਵੀਰ ਦੇਖੋ, ਆਈ ਸੀ ਆਪਣੇ ਚੈਨਲ ਦੇ ਉੱਤੇ। ਸੋ ਇਹ ਸਾਰਾ ਕੁਝ ਹੋ ਰਿਹਾ, ਇਹਦੇ ਤੇ ਬਹੁਤ ਲੰਬਾ ਅਮਨਪ੍ਰੀਤ ਸਿੰਘ ਜੀ ਤੁਸੀਂ ਕਢਾ ਲਓ, ਤੁਹਾਡੇ ਚੈਨਲ ਤੇ ਵੀ ਉਹ ਚੱਲੀ ਸੀ ਲਾਈਵ।
ਜੀ।
ਛੇ ਸੱਤ ਮਈ ਵੀਹ ਸੌ ਪੰਦਰਾਂ ਨੂੰ ਬੇਅਦਬੀ ਜਿਹੜੀ ਆ ਉਹ ਪ੍ਰਕਾਸ਼ ਸਿੰਘ ਬਾਦਲ ਹੋਣਾ ਵੱਲੋਂ ਸ਼ੁਰੂ ਕੀਤੀ ਗਈ। ਇਹ ਪਟਿਆਲੇ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਦੇ ਸਾਹਮਣੇ ਪੰਜਾਹ ਹਜ਼ਾਰ ਦੇ ਇਕੱਠ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਕੀਤਾ ਗਿਆ, ਤਖਤ ਸਜਾਇਆ ਗਿਆ, ਨਗਰ ਕੀਰਤਨ ਹੋਣਾ ਸੀ। ਉਹਦੇ ਉੱਪਰ ਦੋ ਕੁਰਸੀਆਂ ਡਾਹੀਆਂ ਗਈਆਂ ਤਖਤ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਤਖਤ ਉੱਤੇ ਡਾਹੀਆਂ ਗਈਆਂ ਦੋ ਕੁਰਸੀਆਂ, ਦੋਨਾਂ ਦੇ ਉੱਤੇ ਇੱਕ ਤੇ ਪ੍ਰਕਾਸ਼ ਸਿੰਘ ਬਾਦਲ ਤੇ ਦੂਜੀ ਤੇ ਅਵਤਾਰ ਸਿੰਘ ਮੱਕੜ ਆ ਕੇ ਤੇ ਸੱਤ ਉਹਨਾਂ ਦੇ ਚੋਭ ਚੋਬਦਾਰ ਉਹਨਾਂ ਦੇ ਪਿੱਛੇ ਖੜੇ ਆ ਕੇ ਉਹ ਸਿੱਧਾ ਕਹਿ ਲਓ ਵੀ ਇਸ਼ਾਰਾ ਨਹੀਂ ਐਲਾਨ ਸੀ ਤੇ ਲਓ ਮੈਂ ਬਹਿ ਗਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਕੁਰਸੀਆਂ ਉੱਤੇ। ਤੇ ਉਦੋਂ ਤਿੰਨ ਹਫ਼ਤੇ ਬਾਅਦ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਹੁੰਦਾ। ਔਰ ਪਹਿਲਾਂ ਉਸ ਥਾਣੇ ਨੇ ਐਫ ਆਈ ਆਰ ਨਹੀਂ ਲਿਖੀ, ਕਹਿੰਦੇ ਨਹੀਂ, ਜਦੋਂ ਜ਼ੋਰ ਪਿਆ ਐਫ ਆਈ ਆਰ ਲਿਖੀ ਤੇ ਉਹ ਜਿਨ੍ਹਾਂ ਦੇ ਨਾਂ ਦਿੱਤੇ ਗਏ ਉਹਨਾਂ ਨੇ, ਉਹ ਕਹਿੰਦੇ ਸ਼ੱਕ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਨਹੀਂ ਫੜ ਸਕਦੇ। ਪੰਜਾਬ ਦੇ ਵਿੱਚ ਸ਼ੱਕ ਦੇ ਆਧਾਰ ਤੇ ਸਾਈਕਲ ਚੋਰੀ ਹੋ ਗਿਆ ਹੋਵੇ ਉਹਨੂੰ ਬੁਲਾ ਸਕਦਾ ਥਾਣੇਦਾਰ। ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਉਹ ਆ ਕੇ ਸਾਰੇ ਪਿੰਡ ਦੀ ਪੰਚਾਇਤ ਕਹਿ ਰਹੀ ਆ ਸਾਨੂੰ ਇਹਨਾਂ ਪਰਿਵਾਰਾਂ ਦੇ ਸੌਦੇ ਸਾਧ ਦੇ ਬੰਦੇ ਆਏ, ਸਾਨੂੰ ਇਹਨਾਂ ਪਰਿਵਾਰਾਂ ਤੇ ਸ਼ੱਕ ਆ, ਕਹਿੰਦੇ ਸ਼ੱਕ ਦੇ ਆਧਾਰ ਤੇ ਚੌਹਾਨ ਸਾਹਿਬ ਬੈਠੇ।
ਮੈਂ ਧੰਨਵਾਦ ਕਰਨਾ ਚਾਹਾਂਗਾ ਰੰਧਾਵਾ ਸਾਹਿਬ ਤੁਹਾਡਾ, ਤੁਹਾਡੇ ਸਮੇਂ ਦਾ।